ਮਾਤਾ ਗੁਜਰੀ ਦੀ ਕੁੱਖ ਹੋਈ ਭਾਗਾਂ ਵਾਲੀ ਏ, ਖਿੜਿਆ ਚੁਫੇਰੇ ਚਾਰੇ ਪਾਸੇ ਹਰਿਆਲੀ ਏ। ਮਾਤਾ ਗੁਜਰੀ ਦੀ ਕੁੱਖ ਹੋਈ ਭਾਗਾਂ ਵਾਲੀ ਏ, ਚਾਰੇ ਪਾਸੇ ਹਰਿਆਲੀ ਏ।
ਹੋਰ ਸਾਡੇ ਸਰਦਾਰ ਜੀ
ਭਰੀਆਂ ਰਿਸ਼ਤੋਂ ਆਈਆਂ ਜੀ, ਪਟੜੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲੇ ਵਧਾਈਆਂ ਜੀ। ਪਟੜੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲੇ ਵਧਾਈਆਂ ਜੀ। ਪਟੜੇ 'ਚ ਚੰਨ ਚੜਿਆ।
ਸਾਡੇ ਸਰਦਾਰ ਜੀ ਵੱਲੋਂ ਪੰਜਾਹ ਲੱਖ ਦਮੜਿਆਂ ਦੇ ਨਾਲ ਢਾਡੀ ਜਥੇ ਨੂੰ ਨਵਾਜਿਆ ਗਿਆ ਹੈ। ਸਾਡੀਆਂ ਮਾਤਾਵਾਂ ਵੱਲੋਂ, ਭੈਣਾਂ ਵੱਲੋਂ, ਬਜ਼ੁਰਗਾਂ ਵੱਲੋਂ, ਮਾਤਾਵਾਂ ਵੱਲੋਂ, ਨਾਲੇ ਨਗਰ ਵੱਲੋਂ, ਸਮੁੱਚੇ ਨਗਰ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਚਾਹ ਪਕੌੜਿਆਂ ਦੇ ਲੰਗਰ ਲਾਏ ਗਏ ਨੇ, ਨਾਲੇ ਮਾਇਆ ਦੇ ਵੀ ਲੰਗਰ ਲਾ ਰੱਖੇ ਨੇ। ਸੰਗਤਾਂ ਨੂੰ ਬੇਨਤੀ ਹੈ, ਹੋਰ ਸਾਡੇ ਸਰਦਾਰ ਜੀ ਬੇਅੰਤ ਮਾਇਆ ਦੇ ਨਾਲ ਪੰਜਾਹ ਲੱਖ ਦਮੜਿਆਂ ਦੇ ਨਾਲ ਢਾਡੀ ਜਥੇ ਨੂੰ ਨਵਾਜ ਰਹੇ ਨੇ। ਸੱਚੇ ਪਾਤਸ਼ਾਹ ਕਿਰਤ ਕਮਾਈਆਂ ਸਫਲੀਆਂ ਕਰਨ। ਹੋਰ ਸਾਡੇ ਵੀਰ ਜੀ ਗੁਰੂ ਘਰ ਦੇ ਨਗਰ ਕੀਰਤਨ ਦੇ ਦਰਸ਼ਨ ਕਰਦੇ ਹੋਏ ਬੇਅੰਤ ਬੇਅੰਤ ਮਾਇਆ ਦੇ ਨਾਲ ਢਾਡੀ ਜਥੇ ਨੂੰ ਨਵਾਜ ਰਹੇ ਨੇ। ਸੱਚੇ ਪਾਤਸ਼ਾਹ ਸਮੁੱਚੀ ਸੰਗਤ ਦੀ ਮਾਇਆ ਨੂੰ ਸਫਲੀ ਕਰਨ, ਕਿਰਤ ਕਮਾਈਆਂ ਵਿੱਚ ਵਾਧੇ ਬਖਸ਼ਣ। ਆਓ ਢਾਡੀ ਜਥੇ ਕੋਲੋਂ ਕਵਿਤਾ ਸੁਣਦੇ ਜਾਈਏ ਜੀ।
ਚੰਦ ਜਿਹੇ ਮੁਖੜੇ ਤੋਂ ਪੈਣ ਚਮਕਾਰੇ ਜੀ, ਕਰਨ ਸਲਾਮਾਂ ਦੇਵੀ ਦੇਵਤੇ ਵੀ ਸਾਰੇ ਜੀ। ਚੰਦ ਜਿਹੇ ਮੁਖੜੇ ਤੋਂ ਪੈਣ ਚਮਕਾਰੇ ਜੀ, ਕਰਨ ਸਲਾਮਾਂ ਦੇਵੀ ਦੇਵਤੇ ਵੀ ਸਾਰੇ ਜੀ। ਆਤਾ ਦਰ ਅਵਤਾਰ ਸਿੰਘ ਲਾਈਆਂ ਜੀ, ਪਟੜੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲੇ ਵਧਾਈਆਂ ਜੀ। ਪਟੜੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲੇ ਵਧਾਈਆਂ ਜੀ। ਪਟੜੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲੇ ਵਧਾਈਆਂ ਜੀ। ਪਟੜੇ 'ਚ ਚੰਨ ਚੜਿਆ।
ਹੋਰ ਸਾਡੇ ਸਰਦਾਰ ਜੀ ਵੱਲੋਂ ਬੇਅੰਤ ਗੁਰੂ ਦੇ ਇਤਿਹਾਸ ਦਾ ਕੀਤਾ ਗਿਆ ਸਮਾਂ। ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਲੰਗਰ ਲਾਏ ਸੰਗਤਾਂ ਵਾਸਤੇ। ਸਮੁੱਚੇ ਨਗਰ ਨੂੰ ਦਾਸ ਦੇ ਢਾਡੀ ਜਥੇ ਵੱਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਹੁਣ ਗੱਤਕਾ ਪਾਰਟੀ ਤੁਹਾਨੂੰ ਗੱਤਕੇ ਦੇ ਜੌਹਰ ਵਿਖਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ ਹਾਂਜੀ, ਬੰਦ ਕਰਿਓ ਮਿਊਜ਼ਿਕ। ਹਾਂਜੀ, ਸਾਰੇ ਤੇ ਖਾਲਸਾ ਗਰੁੱਪ ਨੂੰ ਸਾਰੇ ਸੈਕਟਰ ਲੈ ਕੇ ਗੱਡੇ ਆ ਗਏ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਪ੍ਰਬੰਧਕ ਪ੍ਰਬੰਧਕ ਵੀਰਾਂ ਨੂੰ ਕਿ ਥੋੜੀ ਜਿਹੀ ਟ੍ਰੈਫਿਕ ਰੋਕ ਲਓ, ਅਸੀਂ ਦਸ ਮਿੰਟ ਆਪਣਾ ਸ਼ੋਅ ਦਿਖਾ ਸਕਦੇ ਤੇ ਦਸ ਮਿੰਟ ਖੇ ਦਸ ਮਿੰਟ ਤੁਸੀਂ ਥੋੜੀ ਟ੍ਰੈਫਿਕ ਹੀ ਬੰਦ ਕਰ ਦਿਓ, ਕੋਈ ਆਵੇ ਜਾਵੇ ਨਾ, ਅਸੀਂ ਡਿਸਟਰਬ ਹੁੰਦੇ ਆ ਫਿਰ। ਹਾਂਜੀ, ਬਸ ਇੱਥੇ ਹੀ ਲਾ ਲਓ ਵੀਰੇ, ਇੱਥੇ ਹੀ। ਹਾਂ, ਤਿਆਰ ਹੋ? ਵਾਹਿਗੁਰੂ ਵਾਹਿਗੁਰੂ। ਹਾਂਜੀ, ਤਿਆਰ ਹੋ? ਹਾਂਜੀ ਹਾਂਜੀ, ਸਾਰੀ ਸੰਗਤ ਨੂੰ ਬੇਨਤੀ ਆ ਕਿ ਥੋੜੇ ਜਿਹਾ ਚੁੱਪ ਰਹੋ, ਅਸੀਂ ਦਸ ਕੁ ਮਿੰਟ ਲਾਣੇ ਆ ਤੇ ਦੀਆਂ ਧਾਰਾਂ ਦੇ ਨਾਤੇ ਨਾਤੇ ਥੋੜਾ ਜਿਹੀ ਬੇਨਤੀ ਆ, ਥੋੜ੍ਹੀ ਪਿੱਛੇ ਪਿੱਛੇ ਸੰਗਤ ਨੂੰ ਬੇਨਤੀ ਆ, ਜਗ੍ਹਾ ਪਿੱਛੇ ਵਾਧੂ ਹੈ, ਥੋੜੀ ਜਿਹੀ ਪਿੱਛੇ ਪਿੱਛੇ ਹੋ ਜਾਓ। ਸਾਨੂੰ ਜਿੰਨਾ ਖਾਣਾ ਖੁੱਲਾ ਦੋ, ਅਸੀਂ ਉਨੀ ਪਰਫਾਰਮੈਂਸ ਵਧੀਆ ਕਰਾਂਗੇ। ਥੋੜੀ ਜਿਹੀ ਪਿੱਛੇ ਪਿੱਛੇ ਹੋ ਜਾਓ। ਆ ਤੇਗਾ ਦੀਆਂ ਧਾਰਾਂ ਤੇ ਜਦੋਂ ਸਿੰਘ ਨੱਚਦੇ ਨੇ, ਕੋਈ ਪਤਾ ਨਹੀਂ ਤੇਗਾ ਉਧਰ ਨੂੰ ਵੀ ਆ ਜਾਣ, ਕੋਈ ਪਤਾ ਨਹੀਂ ਹੁੰਦਾ। ਥੋੜਾ ਜਿਹਾ ਪਿੱਛੇ ਰਹੋ। ਹਾਂਜੀ, ਬੱਚਿਆਂ ਨੂੰ ਵੀ ਥੋੜਾ ਜਿਹਾ ਪਿੱਛੇ ਰੱਖਿਓ। ਹਾਂਜੀ, ਪ੍ਰੋਗਰਾਮ ਕਰੀਏ। ਹਾਂਜੀ, ਜਕਾਰੇ ਦੇ ਨਾਲ ਆਪਾਂ ਪ੍ਰੋਗਰਾਮ ਕਰੀਏ ਸਟਾਰਟ। ਹਾਂਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ ਜੀ, ਹਾਂਜੀ, ਮਿਊਜ਼ਿਕ। ਵਾਹਿਗੁਰੂ। ਹਾਂਜੀ, ਮਿਊਜ਼ਿਕ ਬੰਦ ਕਰ ਦਿਓ। ਹਾਂ, ਮਿਊਜ਼ਿਕ ਬੰਦ ਕਰ ਦੇ ਵੀਰੇ। ਹਾਂਜੀ, ਪ੍ਰਬੰਧਕ ਵੀਰਾਂ ਵੱਲੋਂ ਕਿਹਾ ਗਿਆ ਥੋੜਾ ਖੜਾਬ ਹੈ, ਥੋੜੀ ਜਿਹੀ ਅੱਗੇ ਪਹਿਲਾਂ ਗੱਡੀਆਂ ਨੂੰ ਦਿਓ, ਆ ਗੱਡੀ ਨੂੰ ਲੰਘ ਜਾਣ ਦਿਓ, ਥੋੜਾ ਅੱਗੇ ਕਰ ਲਓ, ਇੱਥੇ ਹੀ ਕਰ, ਥੋੜੀ ਜਿਹੀ ਜ਼ਿਆਦਾ ਲੰਘ ਜਾਣ ਦਿਓ ਜਾਂ ਬੈਕ ਕਰ ਲਓ, ਜ਼ਿਆਦਾ ਲੰਘ ਜਾਣ ਦਿਓ ਗੱਡੀ ਨੂੰ, ਇੱਕ ਗੱਡੀ ਨੂੰ ਲੰਘ ਜਾਣ ਦਿਓ, ਇੱਕ ਗੱਡੀ ਨੂੰ, ਬਸ ਇੱਕ ਗੱਡੀ ਨੂੰ ਲੰਘ ਜਾਣ ਦਿਓ, ਲੰਘ ਜਾਣ ਦਿਓ। ਆ ਥੋੜੀ ਸੰਗਤ ਨੂੰ ਬੇਨਤੀ ਹੈ ਕਿ ਇੱਧਰ ਆ ਜਾਓ। ਸਾ- ਸਾਰੇ ਬੀਬੀਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ ਅੱਗੇ ਅੱਗੇ ਆ ਜਾਓ, ਤੁਹਾਨੂੰ ਚਾਹੀਦਾ ਅਸੀਂ ਆਇਆ, ਇੱਧਰ ਆ ਜਾਓ ਸਾਰੇ। ਵਾਹ, ਹਾਂਜੀ, ਪਰ ਠੀਕ ਆ ਜੀ, ਇੱਥੇ ਜੀ ਥੋੜੀ ਜਿਹੀ ਹੋਰ। ਹਾਂਜੀ, ਆ ਜਾਓ। ਆ ਇੱਥੇ ਜੀ, ਇੱਥੇ ਜੀ ਖੇਡਿਓ, ਥੋੜਾ ਜਿਹਾ ਧਿਆਨ ਰੱਖਿਓ। ਕੋਈ ਗੱਲ ਨਹੀਂ ਪ੍ਰਬੰਧਕ ਵੀਰ ਜੀ, ਅਸੀਂ ਕਰ ਲਾਂਗੇ ਮੈਨੇਜ, ਕੋਈ ਗੱਲ ਨਹੀਂ। ਹਾਂਜੀ, ਪ੍ਰੋਗਰਾਮ ਕਰੀਏ ਸਟਾਰਟ। ਹਾਂਜੀ, ਜਕਾਰਾ ਗਜਾਓ ਇੱਕ ਵਾਰੀ, ਅਸੀਂ ਜਕਾਰੇ ਦੇ ਨਾਲ ਪ੍ਰੋਗਰਾਮ ਕਰਦੇ ਹਾਂ ਸਟਾਰਟ। ਹਾਂਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਮਿਊਜ਼ਿਕ ਸਟਾਰਟ ਕਰ ਦਿਓ ਵੀਰੇ। ਕਾ ਖਾਲਸਾ ਜੀ, ਖਿੱਚ ਕੇ ਲਾ, ਸ਼ਾਬਾਸ਼ ਜੀ, ਮਿਊਜ਼ਿਕ ਸਟਾਰਟ। ਆਹਾ, ਕਿਆ ਬਾਤ ਆ ਖਾਲਸਾ ਜੀਓ, ਸਾਡਾ ਯੋਧਾ, ਸ਼ਾਬਾਸ਼।
Snappy.
ਆਵਾਜ਼ ਖਾਲਸਾ ਜੀਓ, ਖਾਲਸਾ is live. ਸ਼ਾਬਾਸ਼ ਸ਼ਾਬਾਸ਼ ਖਾਲਸਾ, ਸ਼ਾਬਾਸ਼। ਕਿਆ ਬਾਤ ਹੈ ਉਹਦਾ, ਕਿਆ ਬਾਤ ਹੈ, ਸ਼ਾਬਾਸ਼। ਚੜ ਚੜ ਚੜ, ਖਿੱਚ ਕੇ ਘੁਮਾ, ਖਿੱਚ ਕੇ। ਸ਼ਾਬਾਸ਼ ਸ਼ਾਬਾਸ਼ ਖਾਲਸਾ, ਸ਼ਾਬਾਸ਼। ਕਿਆ ਬਾਤ ਹੈ ਉਹਦਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੜ ਚੜ ਚੜ, ਖਿੱਚ ਕੇ ਘੁਮਾ, ਖਿੱਚ ਕੇ। ਆਹਾ, ਕਿਆ ਬਾਤ ਹੈ ਉਹਦਾ, ਕਿਆ ਬਾਤ ਹੈ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਘੁਮਾ, ਖਿੱਚ ਕੇ। ਓਹੋ, ਲੋ ਜੀ ਲੋ, ਸ਼ਾਬਾਸ਼, ਖਿੱਚ ਕੇ। ਫੇਰ ਫੇਰ ਬਾਤ ਹੈ, ਕੋਈ ਦਸ਼ਮੇਸ਼ ਗੱਤਕਾ ਖਾੜਾ ਸਰੋਂ।
ਪੁਰਾਣਾ ਜ਼ਮਾਨਾ ਇੰਨਾ ਟਫ ਸੀਗਾ, ਅਫਗਾਨਾਂ ਨੇ ਸਲਵਾਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਔਰਤਾਂ ਲੱਗਾ ਇੰਨਾ ਡਰ ਗਿਆ ਸੀ, ਇੰਨਾ ਡਰ ਇਦਾਂ ਦਾ ਪਹਿਰਾਵਾ ਜੋ ਪਹਿਰਾਵਾ ਉਹਨਾਂ ਨੂੰ ਇਹਦੇ ਆਤੰਕ ਤੋਂ ਬਚਾ ਸਕਦਾ।
ਓਹੋ, ਹੱਟੀ, ਕਿਆ ਬਾਤ ਹੈ, ਸ਼ਾਬਾਸ਼। ਸ਼ਾਬਾਸ਼ ਉਹਦੇ ਅੱਗੇ ਆਓ। ਆਹਾ, ਖਿੱਚ ਕੇ ਘੁਮਾ, ਖਿੱਚ ਕੇ, ਖੁੱਲੇ ਵਾਰ ਕਰ, ਖੁੱਲੇ ਵਾਰ। ਸ਼ਾਬਾਸ਼ ਉਹਦਾ, ਸ਼ਾਬਾਸ਼। ਆਓ ਧਰਮ ਸਾਹਿਬ ਵੀ ਆ, ਆ ਵੀ ਆ ਵੀ ਆ, ਧਰਮ ਸਾਹਿਬ ਆ ਵੀ। ਸ਼ਾਬਾਸ਼ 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 ਸ਼ਾਬਾਸ਼। ਹੋ, ਆਹਾ, ਕਿਆ ਬਾਤ ਹੈ ਖਾਲਸਾ, ਕਿਆ ਬਾਤ ਹੈ। ਜੀਓ ਖਾਲਸਾ ਜੀਓ। ਖਿੱਚ ਦੀ ਕੇ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼
ਅਖਬਾਰ ਨੇ ਪਿੱਛੇ ਜੇ ਬਾਰਾਂ ਜਰਨੈਲਾਂ ਦੀ ਗੱਲ ਕੀਤੀ ਸੀ, ਉਹਦੇ ਵਿੱਚ ਹਰੀ ਸਿੰਘ ਨਲੂਏ ਦਾ ਫਸਟ ਨੇਮ ਸੀ।
ਸ਼ਾਬਾਸ਼ ਸ਼ਾਬਾਸ਼। ਨੋੜੀ ਸੇ ਖਿੱਚ ਗਏ, ਖੁੱਲੇ ਵਾਰ ਕਰ, ਖੁੱਲੇ ਵਾਰ। ਸ਼ਾਬਾਸ਼ ਨੋੜੀ ਸੇ, ਸ਼ਾਬਾਸ਼। ਕਿਆ ਬਾਤ ਹੈ ਖਾਲਸਾ, ਕਿਆ ਬਾਤ ਹੈ, ਕਿਆ ਬਾਤ ਹੈ, ਸ਼ਾਬਾਸ਼। ਆਜਾ ਧਰਮ ਸਿੰਘ, ਆਪ ਹੀ ਆ, ਆਪ ਹੀ ਆ, ਗਰਾਊਂਡ ਤੇ ਆਪ ਹੀ। ਓਹੋ, ਕਿਆ ਬਾਤ ਹੈ, ਕਿਆ ਬਾਤ ਹੈ, ਜੀਓ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਆਜਾ ਆਜਾ, ਆਪ ਹੀ ਆਜਾ, ਆਜਾ ਆਜਾ। ਫਤਿਹ ਫਤਿਹ ਫਤਿਹ। ਚੜ ਚੜ ਗੁਰਬਚਨ ਸਿੰਘ ਚੱਲ। ਆਹਾ, ਕਿਆ ਬਾਤ ਹੈ ਯੋਧਾ, ਕਿਆ ਬਾਤ ਹੈ। ਸ਼ਾਬਾਸ਼ ਸ਼ਾਬਾਸ਼ ਯੋਧਾ, ਸ਼ਾਬਾਸ਼। ਆਹਾ, ਕਿਆ ਬਾਤ ਹੈ ਖਾਲਸਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ ਯੋਧਾ, ਕਿਆ ਬਾਤ ਹੈ। ਸ਼ਾਬਾਸ਼ ਸ਼ਾਬਾਸ਼ ਖਾਲਸਾ, ਸ਼ਾਬਾਸ਼। ਚੜ ਚੜ ਧਰਮ ਸਿੰਘ, ਆਪ ਹੀ ਆ। ਫਤਿਹ ਫਤਿਹ ਫਤਿਹ। ਆਜਾ ਆਜਾ ਆਜਾ, ਆਪ ਹੀ ਆ। ਓਹੋ, ਓ ਆਹਾ, ਕਿਆ ਬਾਤ ਹੈ, ਕਿਆ ਬਾਤ। ਸ਼ਾਬਾਸ਼ ਸ਼ਾਬਾਸ਼ ਯੋਧਾ, ਸ਼ਾਬਾਸ਼। ਖੁੱਲੇ ਵਾਰ, ਖੁੱਲੇ ਵਾਰ। ਆਹਾ, ਫਤਿਹ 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 ਫਤਿਹ। ਆ ਮਿਊਜ਼ਿਕ ਬੰਦ ਕਰਿਓ ਜੀ, ਆ ਮਿਊਜ਼ਿਕ ਬੰਦ ਕਰਿਓ, ਆ ਮਿਊਜ਼ਿਕ ਬੰਦ ਕਰ ਦਿਓ ਵੀਰੇ। ਆ ਵੀਰੇ, ਮਿਊਜ਼ਿਕ ਬੰਦ ਕਰਨ ਨੂੰ ਕਹਿੰਦੇ ਆ, ਬ- ਬੰਦ ਕਰ ਦਿਆ ਕਰੋ। ਹਾਂਜੀ ਸੰਗਤ ਜੀ, ਜੇ ਪ੍ਰੋਗਰਾਮ ਵਧੀਆ ਲੱਗ ਰਿਹਾ ਹੋਵੇ ਆਪਾਂ ਜੈਕਾਰੇ ਦੀ।
ਹਾਂ ਹਾਂਜੀ, ਬੇਨਤੀ ਹੈ ਕਿ ਥੋੜਾ ਸਮਾਂ ਸੀਮਤ ਹੈ, ਇੱਥੇ ਅਸੀਂ ਫਤਿਹ ਕਰਦੇ ਆ। ਅੱਜ ਤਾਂ ਹੋਰ ਦਿਖਾਣਾ ਸੀ ਪ੍ਰੋਗਰਾਮ, ਪਰ ਚਲੋ ਕੋਈ ਗੱਲ ਨਹੀਂ, ਮੱਘਰ ਸਾਹਿਬ ਦੀ ਧਰਤੀ ਤੇ ਹੱਲਾ ਪਾਵਾਂਗੇ, ਇੱਕ ਦੋ ਘੰਟੇ ਦਾ ਪ੍ਰੋਗਰਾਮ ਲਿਖਾਵਾਂਗੇ। ਹਾਂਜੀ, ਫਤਿਹ ਕਰੋ, ਫਤਿਹ, ਸ਼ਸਤਰ ਰੱਖੋ। ਹਾਂਜੀ, ਜੈਕਾਰਾ ਲਾਣਾ ਜੇ ਪ੍ਰੋਗਰਾਮ ਵਧੀਆ ਲੱਗਿਆ ਹੋਵੇ। ਹਾਂਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਚੀ ਸਰਹੰਦ ਵਿੱਚ ਟੁੱਕੀ ਕਰੋ ਕੀ ਟਿੱਚਰ ਬੁੱਕੀ ਟੁੱਕੀ, ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਆਨਾ ਝੂਲੇ ਕੇਸਰੀ ਝੰਡਾ, ਖੜਕੇ ਕਾਬਲ ਤੇ ਤੱਕ ਖੰਡਾ। ਇਹ ਅੱਖਾਂ ਉੱਤੇ ਰੰਦਾ ਪਵੇ ਜੇ ਲੋੜ ਤਾਂ ਚੱਕੇ ਡੰਡਾ। ਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦਾ। ਛੋਟਾ ਸੀ ਉਹ ਬੋਲਿਆ, ਕਹਿੰਦਾ ਤੂੰ ਵਿਆਹ ਕਰ ਲੋ, ਜਿਹੜੀ ਤੂੰ ਕਰਨੀ ਆ ਮਨ ਆਈ। ਉਹ ਸੀ ਗੁਰੂ ਗੋਬਿੰਦ ਸਿੰਘ ਦੇ, ਜਿਨ੍ਹਾਂ ਮੌਤ ਵਿਆਹੁਣ ਸੀ ਆਈ। ਉਹ ਸੀ ਗੁਰੂ ਗੋਬਿੰਦ ਸਿੰਘ ਦੇ, ਜਿਨ੍ਹਾਂ ਮੌਤ ਵਿਆਹੁਣ ਸੀ ਆਈ।
ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਨਾ ਡਰੋ ਅਰ ਸਿਉ ਜਬ ਜਾਇ ਲਰੋ, ਨਿਸਚੈ ਕਰ ਆਪਣੀ ਜੀਤ ਕਰੋ। ਨਾ ਡਰੋ ਅਰ ਸਿਉ ਜਬ ਜਾਇ ਲਰੋ, ਨਿਸਚੈ ਕਰ ਆਪਣੀ ਜੀਤ ਕਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਜਬ ਆਵ ਕੀ ਔਧ ਨਿਧਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਆਵ ਕੀ ਔਧ ਨਿਧਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਆਵ ਕੀ ਔਧ ਨਿਧਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਨਾ ਡਰੋ ਅਰ ਸਿਉ ਜਬ ਜਾਇ ਲਰੋ, ਨਿਸਚੈ ਕਰ ਆਪਣੀ ਜੀਤ ਕਰੋ। ਨਾ ਡਰੋ ਅਰ ਸਿਉ ਜਬ ਜਾਇ ਲਰੋ, ਨਿਸਚੈ ਕਰ ਆਪਣੀ ਜੀਤ ਕਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਸ਼ੁਭ ਕਰ ਮਨ ਤੇ ਕਬਹੂ ਨਾ ਡਰੋ। ਸ਼ੁਭ ਕਰ ਮਨ ਤੇ ਕਬਹੂ ਨਾ ਡਰੋ।
ਵਾਹਿਗੁਰੂ।
ਮਾਰੇ ਟਰਾਲੀ ਆ ਮਾਰੇ।
ਆਹੋ, ਦੇਖਿਆ ਮੈंने, ਮੈਂ ਉਧਰ
ਕਿਹੜੀ ਮੈਂ
ਹਾਂ।
ਉਹ ਬੰਦਾ ਤਵੇ ਲਾਈ ਦਫਾ ਸਾਰਿਆਂ ਨੂੰ।
ਅੰਮ੍ਰਿਤ ਮਾਰ ਸਲਫ ਵੀਰੇ। ਚਲੋ ਜੀ ਚਲੋ। ਹੋਰ ਜੀ ਖਾਲਸਾ ਜੀ। ਮਾੜਾ ਜਿਹਾ ਹੌਲੀ ਚੱਲਣਗੇ ਤੇ ਸੰਗਤ ਰਲ ਜੇਗੀ ਚਾਹ ਪੀ ਕੇ, ਨਹੀਂ ਤਾਂ ਪਿੱਛੇ ਰਹਿ ਜਾਣਾ।
ਵਾਹਿਗੁਰੂ।
ਨਾਨਕ ਗੁਰਮੁਖ ਪਰਮ ਗਤ ਪਾਈਐ, ਨਾਨਕ ਗੁਰਮੁਖ ਪਰਮ ਗਤ ਪਾਈਐ, ਪਰਮ ਗਤ ਪਾਈਐ ਐਸਾ ਨਾਮ।